ਕਿ ਲੋਕਾਂ ਨਾਲ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੀ ਗਿਣਤੀ 'ਚ ਧੋਖਾ ਹੋ ਰਿਹਾ, ਔਰ ਇਹ ਕਰੋੜ ਨਹੀਂ ਅਰਬ ਰੁਪਇਆ ਵੀ ਮੈਂ ਕਹਿ ਦੂੰਗਾ, ਲੋਕ ਕਹਿਣਗੇ ਕਿਤੇ ਜ਼ਿਆਦਾ ਕਹਿ ਰਿਹਾ। ਆ ਹੁਣੇ ਆਪਾਂ ਖੜੇ ਸੀ, ਪੰਦਰਾਂ ਕਰੋੜ ਇੱਕ ਜਣੇ ਨੇ ਬੋਲਿਆ। ਇਹ ਜਿਹੜਾ ਰੌਲਾ ਆ ਵੇਖ ਲਓ, ਇੱਕ ਸੰਸਥਾ ਦਾ। ਹਾਂ, ਇੱਕ ਮਿੰਟ ਖੜ ਜਾਓ। ਇਹਨਾਂ ਦਾ ਕੱਲਾ ਸੌ ਕਰੋੜ ਵਾਲਾ ਆ ਗਿਆ, ਇੱਕ ਅਰਬ ਤਾਂ ਹੋ ਗਿਆ। ਆ ਹੁਣ ਜਿਹਦਾ ਨਾਂ ਲੈ ਰਹੇ ਨੇ, ਇਹਦੇ ਵਿਰੁੱਧ ਸਾਰੀਆਂ ਕੰਪਲੇਂਟਾਂ ਅੱਡ ਅੱਡ ਇੰਟਰਟੇਨ ਕਿਉਂ ਨਹੀਂ ਹੋ ਰਹੀਆਂ? ਇਹਨਾਂ ਨੂੰ ਇਕੱਠਾ ਕਿਉਂ ਕੀਤਾ ਜਾ ਰਿਹਾ ਕਿ ਜ਼ਮਾਨਤ ਸੌਖੀ ਮਿਲ ਜੇ? ਇਹਦਾ ਕੀ ਮਤਲਬ ਹੋਇਆ ਕਿ ਬਚਾਇਆ ਜਾ ਰਿਹਾ? ਬਚਾ ਕਿਉਂ ਰਹੇ ਹੈ? ਕਿ ਜਿੱਥੇ ਇਹਨਾਂ ਨੂੰ ਅਰਬਾਂ ਜਾ ਰਿਹਾ, ਇਹ ਇਕੱਠੇ ਕਰਕੇ ਪੈਸੇ ਪ੍ਰਸ਼ਾਸਨ ਨੂੰ ਧੱਕ ਦਿੰਦੇ ਨੇ, ਪ੍ਰਸ਼ਾਸਨ ਚੁੱਪ ਕਰ ਜਾਂਦਾ, ਜਿਹਦੇ ਵਿੱਚ ਅਰਬਾਂ ਦਾ ਘਪਲਾ ਹੋ ਰਿਹਾ। ਪਰ ਜਿਹੜੀ ਗੱਲ ਤੁਸੀਂ ਪੁੱਛੀ ਕਿ ਆਪਾਂ ਇੱਕ ਵਾਰੀ ਗਲਤ ਚੁਣ ਲਿਆ ਤਾਂ ਪੰਜ ਸਾਲ ਚੁੱਪ ਕਰਕੇ ਬਹਿ ਜਾਈਏ, ਇਹ ਮਾਰੀ ਜਾਣ ਤੇ ਆਪਾਂ ਆਵਾਜ਼ ਨਹੀਂ ਚੱਕਾਂਗੇ? ਭਾਨਾ ਇਹ ਕਿ ਜੀ ਇਹ ਗਲਤ ਬੋਲਦਾ ਹੈ, ਇਹ ਗਾਲਾਂ ਕੱਢਦਾ, ਚੱਲ ਇਹ ਤਾਂ ਗਾਲ ਕੱਢੀ ਦਾ ਪਾ ਲਓ ਕੇਸ। ਤੇ ਜਿਹੜਾ ਤੁਸੀਂ ਕਤਲ ਕਰ ਰਹੇ ਹੋ, ਕੁਰਸੀਆਂ ਤੇ ਬਹਿ ਕੇ ਕਤਲ ਕਰ ਰਹੇ ਹੋ, ਪੈਸੇ ਲੈ ਕੇ ਕਤਲ ਕਰ ਰਹੇ ਹੋ, ਉਹਦਾ ਕੀ ਹੈ? ਇੱਕ ਆਪਾਂ ਅਮੈਂਡਮੈਂਟ ਕੀ ਚਾਹੁੰਦੇ ਕਾਨੂੰਨ 'ਚ, ਜੋ ਪ੍ਰੈਕਟਿਸ ਦੇ ਵਿੱਚ ਲੂਪ ਹੋਲ ਭਾਲ ਲਏ ਨੇ। ਦੂਸਰਾ, ਇਹਨਾਂ ਦਾ ਜਲਦੀ ਫੈਸਲੇ ਹੋਣ। ਤੇ ਥਰਡ, ਆਪਦੇ ਡੀਸੀਆਂ ਨੂੰ, ਐਸਐਸਪੀਆਂ ਨੂੰ ਕਹੋ ਕਿ ਇਹਨਾਂ ਤੇ ਅੱਡ ਅੱਡ ਐਫ ਆਈ ਆਰ ਕਰੋ ਤੇ ਇਹਨਾਂ ਨੂੰ ਦੋ ਮਹੀਨਿਆਂ 'ਚ ਇਹਨਾਂ ਦਾ ਜਵਾਬ ਦਿਓ।
ਭਾਨਾ ਸਿੱਧੂ ਵੱਲੋਂ ਅੱਜ ਇੱਕ ਇਕੱਠ ਰੱਖਿਆ ਗਿਆ ਸੀ ਅੰਬ ਸਾਹਿਬ ਦੇ ਵਿੱਚ ਏਜੰਟਾਂ ਦੇ ਖਿਲਾਫ, ਉੱਥੇ ਹੀ ਅਮਿਤੋਜ ਮਾਨ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਜੇ ਆਪਾਂ ਖੜੇ ਹੋਏ ਆ, ਇਹਦੇ 'ਚ ਇੱਕੋ ਮਸਲਾ ਵੱਡਾ ਕਿ ਲੋਕਾਂ ਨਾਲ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੀ ਗਿਣਤੀ 'ਚ ਧੋਖਾ ਹੋ ਰਿਹਾ, ਔਰ ਇਹ ਕਰੋੜ ਨਹੀਂ ਅਰਬ ਰੁਪਇਆ ਵੀ ਮੈਂ ਕਹਿ ਦੂੰਗਾ, ਲੋਕ ਕਹਿਣਗੇ ਕਿਤੇ ਜ਼ਿਆਦਾ ਕਹਿ ਰਿਹਾ। ਆ ਹੁਣੇ ਆਪਾਂ ਖੜੇ ਸੀ, ਪੰਦਰਾਂ ਕਰੋੜ ਇੱਕ ਜਣੇ ਨੇ ਬੋਲਿਆ। ਇਹ ਜਿਹੜਾ ਰੌਲਾ ਆ ਵੇਖ ਲਓ, ਇੱਕ ਸੰਸਥਾ ਦਾ। ਹਾਂ, ਇੱਕ ਮਿੰਟ ਖੜ ਜਾਓ। ਇਹਨਾਂ ਦਾ ਕੱਲਾ ਸੌ ਕਰੋੜ ਵਾਲਾ ਆ ਗਿਆ, ਇੱਕ ਅਰਬ ਤਾਂ ਹੋ ਗਿਆ। ਹੁਣ ਮੈਨੂੰ ਦੱਸੋ, ਆ ਚਿੱਟ ਫੰਡ ਦਾ ਮਸਲਾ ਸੀ, ਹਰ ਬੰਦੇ ਨੇ ਅੱਡ ਅੱਡ ਰਿਪੋਰਟ ਕਰਾਈ, ਅੱਡ ਅੱਡ ਕੇਸ ਹੋਏ, ਚਾਹੇ ਮਿਸਟਰ ਭੰਗੂ ਹੋਣ, ਚਾਹੇ ਸਹਾਰਾ ਸੁਬਰਤ ਰਾਏ ਹੋਣ ਜਾਂ ਹੋਰ ਜਿੰਨੇ ਹੋਣ, ਇਹਨਾਂ ਦਾ ਕੇਸ ਕਲੱਬ ਕਿਉਂ ਕੀਤੇ ਜਾਂਦੇ ਨੇ? ਆ ਹੁਣ ਜਿਹਦਾ ਨਾਂ ਲੈ ਰਹੇ ਨੇ, ਇਹਦੇ ਵਿਰੁੱਧ ਸਾਰੀਆਂ ਕੰਪਲੇਂਟਾਂ ਅੱਡ ਅੱਡ ਇੰਟਰਟੇਨ ਕਿਉਂ ਨਹੀਂ ਹੋ ਰਹੀਆਂ? ਇਹਨਾਂ ਨੂੰ ਇਕੱਠਾ ਕਿਉਂ ਕੀਤਾ ਜਾ ਰਿਹਾ ਕਿ ਜ਼ਮਾਨਤ ਸੌਖੀ ਮਿਲ ਜੇ, ਦੂਜੂ ਜ਼ਮਾਨਤ ਨਹੀਂ ਮਿਲੂਗੀ? ਇਹਦਾ ਕੀ ਮਤਲਬ ਹੋਇਆ ਕਿ ਬਚਾਇਆ ਜਾ ਰਿਹਾ? ਬਚਾ ਕਿਉਂ ਰਹੇ ਹੈ? ਕਿ ਜਿੱਥੇ ਇਹਨਾਂ ਨੂੰ ਅਰਬਾਂ ਜਾ ਰਿਹਾ, ਇਹ ਇਕੱਠੇ ਕਰਕੇ ਪੈਸੇ ਪ੍ਰਸ਼ਾਸਨ ਨੂੰ ਧੱਕ ਦਿੰਦੇ ਨੇ, ਪ੍ਰਸ਼ਾਸਨ ਚੁੱਪ ਕਰ ਜਾਂਦਾ। ਬਦਲਾਵ ਕਾਹਦਾ?
ਬਦਲਾਅ ਆਦਾ ਸੀ ਨਾ ਕਿ ਇਹਨਾਂ ਨਾਲ ਜੋ ਧੋਖੇ ਹੁੰਦੇ ਸੀ, ਇਹਨਾਂ ਨੇ ਚੱਕ ਕੇ ਸਾਰੇ ਹਰਾ ਤੇ ਇਹਨਾਂ ਨੂੰ ਜਿਤਾਤਾ। ਕੀ ਐਸ ਬਦਲਾਵ ਲਈ ਸੀ ਕਿ ਅਮਰਿੰਦਰ ਤੇ ਚੰਨੀ ਦੀ ਜਗ੍ਹਾ ਭਗਵੰਤ ਬਣ ਜੇ ਜਾਂ ਅਕਾਲੀ ਤੇ ਬੀਜੇਪੀ ਤੇ ਕਾਂਗਰਸ ਦੀ ਜਗ੍ਹਾ ਆਪ ਆ ਜੇ? ਨਹੀਂ, ਇਹਨਾਂ ਬੇਇਨਸਾਫੀਆਂ ਦੇ ਵਿਰੁੱਧ ਮਿਲਿਆ ਸੀਗਾ ਫਤਵਾ।
ਭਾਈ ਫਿਰ ਕਿਹਨੂੰ ਚਾਹੁੰਦੇ ਹੋ ਤੁਸੀਂ, ਕੌਣ ਆਵੇ?
ਅਸੀਂ ਕਿਸੇ ਨੂੰ ਨਹੀਂ, ਅਸੀਂ ਚਾਹੁੰਦੇ ਉਹ ਆਵੇ ਜਿਹੜਾ ਮੁੱਦਿਆਂ ਦੀ ਗੱਲ ਕਰੇ। ਇਹ ਇੱਕ ਵਨ ਆਫ the main ਮੁੱਦਾ ਹੈ ਜਿਹਦੇ ਵਿੱਚ ਅਰਬਾਂ ਦਾ ਘਪਲਾ ਹੋ ਰਿਹਾ। ਪਰ ਜਿਹੜੀ ਗੱਲ ਤੁਸੀਂ ਪੁੱਛੀ ਕਿ ਆਪਾਂ ਇੱਕ ਵਾਰੀ ਗਲਤ ਚੁਣ ਲਿਆ ਤਾਂ ਪੰਜ ਸਾਲ ਚੁੱਪ ਕਰਕੇ ਬਹਿ ਜਾਈਏ, ਇਹ ਮਾਰੀ ਜਾਣ ਤੇ ਆਪਾਂ ਆਵਾਜ਼ ਨਹੀਂ ਚੱਕਾਂਗੇ? ਜੇ ਉਹ ਮੁੰਡਾ ਆਵਾਜ਼ ਚੱਕਦਾ ਭਾਨਾ, ਇਹ ਕਿ ਜੀ ਇਹ ਗਲਤ ਬੋਲਦਾ ਹੈ, ਇਹ ਗਾਲਾਂ ਕੱਢਦਾ, ਚੱਲ ਇਹ ਤਾਂ ਗਾਲ ਕੱਢੀ ਦਾ ਪਾ ਲਓ ਕੇਸ। ਤੇ ਜਿਹੜਾ ਤੁਸੀਂ ਕਤਲ ਕਰ ਰਹੇ ਹੋ, ਕੁਰਸੀਆਂ ਤੇ ਬਹਿ ਕੇ ਕਤਲ ਕਰ ਰਹੇ ਹੋ, ਪੈਸੇ ਲੈ ਕੇ ਕਤਲ ਕਰ ਰਹੇ ਹੋ, ਉਹਦਾ ਕੀ ਹੈ?
ਅੱਛਾ ਮਾਨ ਸਾਹਿਬ,
ਉਹਦੇ ਦੋ ਤਰੀਕੇ ਨੇ। ਬਸ ਆਹ ਲਾਸਟ ਗੱਲ ਬੋਲ ਕੇ ਫਿਰ ਪੁੱਛਿਓ ਜੀ। ਦੋ ਤਰੀਕੇ ਨੇ। ਇੱਕ, ਆਪਾਂ ਅਮੈਂਡਮੈਂਟ ਕੀ ਚਾਹੁੰਦੇ ਕਾਨੂੰਨ 'ਚ, ਜੋ ਪ੍ਰੈਕਟਿਸ ਦੇ ਵਿੱਚ ਲੂਪ ਹੋਲ ਭਾਲ ਲਏ ਨੇ। ਦੂਸਰਾ, ਇਹਨਾਂ ਦਾ ਜਲਦੀ ਫੈਸਲੇ ਹੋਣ। ਤੁਸੀਂ ਪੁੱਛੋ
ਅੱਛਾ, ਦੂਜਾ ਇੱਕ ਸਵਾਲ ਇਹ ਸੀ ਕਿ ਲੋਕ ਬਾਹਰ ਜਾ ਕਿਉਂ ਰਹੇ ਨੇ, ਤੇ ਇੱਕ ਸਰਕਾਰ ਕਹਿੰਦੀ ਸੀ ਵੀ ਅੰਗਰੇਜ਼ ਇੱਥੇ ਨੌਕਰੀ ਕਰਨ ਆਉਣਗੇ, ਵੀ ਨੌਜਵਾਨਾਂ ਜਾਣ ਦੀ ਲੋੜ ਨਹੀਂ, ਪਰ ਉਸ ਤੋਂ ਜ਼ਿਆਦਾ ਜਾਣ ਲੱਗੇ, ਕਹਿੰਦੇ ਇੱਥੇ ਕੰਮ ਹੈ ਨਹੀਂ ਗਾ।
ਵੀ ਅੰਗਰੇਜ਼ ਇੱਥੇ ਕਰਿਆ ਕਰਨਗੇ।
ਕਿ ਬਾਹਰ ਜਾਂਦੇ ਕਿਉਂ ਨੇ ਅੰਗਰੇਜ਼? ਜੇ ਵਾਪਸ ਆਉਣਗੇ ਇਸ ਲਈ ਆਉਣਗੇ ਜੇ ਤੁਸੀਂ ਅੰਗਰੇਜ਼ਾਂ ਨਾਲੋਂ ਵਧੀਆ ਸ਼ਾਸਨ ਇੱਥੇ ਪ੍ਰੋਵਾਈਡ ਕਰੋਗੇ। ਕੀ ਇੱਥੋਂ ਦੇ ਸੈਸ਼ਨ 'ਚ ਤੁਸੀਂ ਦਸਾਂ ਮਿੰਟਾਂ 'ਚ ਤਿੰਨ ਕਾਨੂੰਨ ਪਾਸ ਕਰਦੇ ਹੋ, ਜਿਹਦੇ 'ਚ ਵਾਟਰ ਅਮੈਂਡਮੈਂਟ ਵੀ ਸੀ, ਤੇ ਬੇਅਦਬੀ ਵਾਲੇ ਨੂੰ ਛੇ ਮਹੀਨੇ ਲਈ ਕਮੇਟੀ ਨੂੰ ਦਿੰਦੇ ਹੋ। ਆਹ ਤੁਹਾਡਾ ਲੀਗਲ ਵੇ? ਤੁਸੀਂ ਇਹਨਾਂ ਦੀਆਂ ਕਿਤੇ ਸੁਣੀਆਂ ਡਿਬੇਟਸ? ਸੁਣੀਆਂ ਹੀ ਹੋਣਗੀਆਂ। ਉੱਥੇ ਤੁਹਾਨੂੰ ਕੋਈ ਚੱਜ ਦੀ ਗੱਲ ਹੁੰਦੀ ਦੀ ਝਾਕ ਮੇਰੀਆਂ ਅੱਖਾਂ, ਉਹ ਆਂਦਾ ਮੈਂ ਮੁੱਛ ਚੜਾ ਲਈ, ਤੂੰ ਮੇਰਾ ਫਲਾਨਾ। ਕੋਈ ਇੱਕ ਚੱਜ ਦੀ ਗੱਲ ਅਸੈਂਬਲੀ 'ਚ ਸੁਣੀ ਹੈ ਕਿਤੇ? ਹੁਣ ਹੋਈਏ ਸੜਕਾਂ ਤੇ ਕਿਉਂ ਆਏ ਆ? ਕਿ ਬੰਦਿਓ ਰੱਬ ਦਿਓ, ਦੋ ਤਰੀਕੇ ਨੇ। ਜਾਂ ਤਾਂ ਤੁਸੀਂ ਅਮੈਂਡਮੈਂਟ ਕਰੋ, ਜੋ ਵੀ ਨੋਟੀਫਿਕੇਸ਼ਨ ਕਰੋ ਕਿ ਆ ਜਿਹੜੇ ਬੰਦੇ ਲੂਪ ਹੋਲ ਦਾ ਫਾਇਦਾ ਉਠਾ ਕੇ ਲੁੱਟ ਰਹੇ ਨੇ, ਉਹਨਾਂ ਖਿਲਾਫ ਆ ਨੋਟੀਫਿਕੇਸ਼ਨ ਆ ਗਈ, ਜਾਂ ਅਸੈਂਬਲੀ 'ਚ ਕਾਨੂੰਨ ਬਣਾਓ, ਤੇ ਥਰਡ ਆਪਦੇ ਡੀਸੀਆਂ ਨੂੰ, ਐਸਐਸਪੀਆਂ ਨੂੰ ਕਹੋ ਕਿ ਇਹਨਾਂ ਤੇ ਅੱਡ ਅੱਡ ਐਫ ਆਈ ਆਰ ਕਰੋ ਤੇ ਇਹਨਾਂ ਨੂੰ ਦੋ ਮਹੀਨਿਆਂ 'ਚ ਇਹਨਾਂ ਦਾ ਜਵਾਬ ਦਿਓ।
ਅਮਿਤੋਜ ਮਾਨ ਜੀ, ਜਿੱਦਾਂ ਬਾਕੀ ਸਿੰਗਰ ਹੋ ਗਏ, ਮੈਂ ਦੇਖਿਆ ਇਹਨਾਂ
ਇੱਕ ਮਿੰਟ ਖੜ ਦਿਓ, ਗੱਲ ਕਰ ਲੈਣ ਦਿਓ।
ਅਮਿਤੋਜ ਮਾਨ ਜੀ, ਜਿੱਦਾਂ ਬਾਕੀ ਸਿੰਗਰ ਹੋ ਗਏ, ਵੱਡੇ ਵੱਡੇ ਸਟਾਰ ਹੋ ਗਏ, ਇਹਨਾਂ ਏਜੰਟਾਂ ਦੀਆਂ ਹੀ ਮਸ਼ਹੂਰੀਆਂ ਕਰਦੇ ਨੇ, ਫਿਰ ਉਹਨਾਂ ਕੋਲ ਜਾ ਕੇ ਲੋਕ ਫਸਦੇ ਨੇ। ਜਿੱਦਾਂ ਤੁਸੀਂ ਵੀ ਇਹ ਫੀਲਡ ਚੋਂ, ਤੁਸੀਂ ਫਿਰ ਵੀ ਇਹ ਚੀਜ਼ ਦੇ ਖਿਲਾਫ ਹੋ, ਉਹਨਾਂ ਆਰਟਿਸਟਾਂ ਬਾਰੇ ਕੀ ਕਹਿਣਾ ਚਾਹੋਗੇ?
ਆ ਬਹੁਤ ਬਹੁਤ ਸੋਹਣੀ ਗੱਲ ਪੁੱਛੀ ਤੁਸੀਂ, ਮੈਂ ਤੁਹਾਨੂੰ ਕੁਝ ਉਦਾਹਰਨਾਂ ਦਿੰਦਾ। ਦਲੀਪ ਕੁਮਾਰ ਨੇ ਕਿਤੇ ਕੋਈ ਐਡ ਕੀਤੀ ਸੀ? ਇੱਕ ਨਹੀਂ ਥੀ ਹੋਣੀ। ਇਹ ਕੀ ਹੁੰਦੀ ਹੈ ਕਿ ਜਿਹੜੇ ਵੀ ਐਡ ਵਾਲੇ ਸੱਜਣ ਹੈਗੇ ਨੇ, ਉਹ ਬੰਦੇ ਚੁੱਪ ਨਹੀਂ ਹੋ ਜਾਂਦਾ ਤੋਂ, ਉਹ ਬੰਦੇ ਉਹ ਰਿਸਪੌਂਸਿਬਿਲਿਟੀ ਲੈਣਗੇ ਕਿ ਜਿਸ ਬੰਦੇ ਦੀ ਉਹ ਐਡ ਕਰ ਰਹੇ ਨੇ, ਉਹਨਾਂ ਦਾ ਫੇਸ ਲਾ ਕੇ ਕੁਝ ਗਲਤ ਇਸਤੇਮਾਲ ਨਹੀਂ ਹੋ ਰਿਹਾ।
ਦੋ ਮਿੰਟ ਰਹੋ ਜੀ।
ਕੀ ਉਹ ਬੋਲਣਗੇ?
ਜੇ ਉਹ ਨਹੀਂ ਬੋਲ ਰਹੇ ਤਾਂ ਇਹਦਾ ਮਤਲਬ ਉਹਨਾਂ ਨੇ ਕਿਹਾ ਐਡ ਦੇ ਪੈਸੇ ਲਓ, Punjab ਤੇ Punjab ਦੇ ਲੋਕ ਜਾਣ ਢੱਠੇ ਖੂਹ 'ਚ। ਜੇ ਉਹ ਇਹ ਨਹੀਂ ਕਰ ਰਹੇ ਤਾਂ ਆਪਦੀਆਂ ਐਡਸ ਨੂੰ ਵਾਪਸ ਲੈਣ ਤੇ ਜਾਂ ਇਹਨਾਂ ਤੋਂ ਪੁੱਛਣ ਕਿ ਇਹਨਾਂ ਦੇ ਕਾਨੂੰਨ ਕੀ ਨੇ, ਲੋਕ ਸਫਰ ਤਾਂ ਨਹੀਂ ਕਰ ਰਹੇ। ਇਹ ਸਾਰਿਆਂ ਦੀ ਪ੍ਰੋਬਲਮ ਹੈ। ਇਹਦੇ ਵਿੱਚ ਮਿਸਟਰ ਬਚਨ ਵੀ ਸ਼ਾਮਲ ਨੇ, ਜੋ ਤੇਲ ਦੀ ਵੀ ਮਸ਼ਹੂਰੀ ਕਰਨ ਲੱਗ ਜਾਂਦੇ ਨੇ। ਕਿਤੇ ਪੁੱਛਿਆ ਉਹ ਤੇਲ ਵਾਕਈ ਉਹ ਫਾਇਦੇ ਕਰ ਰਿਹਾ ਕਿ ਨਹੀਂ?
ਮਾਨ ਜਿੱਦਾਂ
ਇਹ ਲੋਕ ਕੀ ਹੈ, ਇਹਦੀ ਰਿਸਪੌਂਸਿਬਿਲਿਟੀ ਲੈਣੀ ਪਊਗੀ।
ਮਾਨ ਸਾਹਿਬ, ਕਈ ਕਈ ਇਮੀਗ੍ਰੇਸ਼ਨ ਏਜੰਟ ਕਹਿੰਦੇ ਨੇ ਵੀ ਜਿਹੜੇ ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਨੇ, ਫਿਰ ਵੀ ਲੋਕ ਪੈਸੇ ਕਿੱਦਾਂ ਫਸਦੇ ਆ?
ਕੱਲਾ ਮਸ਼ਹੂਰ ਹੋਣ ਨਾਲ ਗੱਲ ਨਹੀਂ ਬਣਦੀ। ਮੈਂ ਦੱਸ ਦਿੰਦਾ ਤੁਹਾਨੂੰ, ਹੁਣ ਬਹੁਤ ਸਾਰੇ ਬੰਦਿਆਂ ਨੂੰ ਬਾਹਰ ਭੇਜਿਆ ਜਾਂਦਾ ਹੈ, ਉਹਨਾਂ ਨੂੰ ਕਿਹਾ ਜਾਂਦਾ ਤੁਹਾਨੂੰ ਨੌਕਰੀ ਦਵਾਵਾਂਗੇ। ਪਹਿਲਾਂ ਮੈਨੂੰ ਇਹ ਦੱਸੋ ਕਿ ਇੰਗਲੈਂਡ ਜਾਂ ਕੈਨੇਡਾ ਦੀ ਫੈਕਟਰੀ ਉਹ ਇਹਨਾਂ ਦੇ ਕਹਿਣ ਤੇ ਜੌਬ ਕਿਵੇਂ ਦੇਊਗੀ? ਲਿਖਿਆ ਹੁੰਦਾ ਹੈ, ਲਿਖਦੇ ਨਹੀਂ ਗੇ, ਜ਼ਬਾਨੀ ਕਹਿੰਦੇ ਨੇ। ਲਿਖਦੇ ਤਾਂ ਨਹੀਂ ਕਹਿਣਗੇ ਜੀ ਅਸੀਂ ਬਾਹਰ ਤਾਂ ਨੌਕਰੀ, ਅਸੀਂ ਕਿਵੇਂ ਲਿਖ ਦਈਏ? ਕੀ ਇਹ ਭਰਮ ਨਹੀਂ? ਇਹਦੇ ਲਈ ਕੈਨੇਡਾ 'ਚ ਧਰਨੇ ਨਹੀਂ ਲੱਗੇ? ਆਹ ਗਲਫ ਦੇ ਵਿੱਚ ਕਿੰਨੀਆਂ ਕੁੜੀਆਂ ਨਾਲ ਕੀ ਕੁਛ ਹੋ ਰਿਹਾ ਆਪਾਂ ਨਹੀਂ ਸੁਣ ਰਹੇ, ਕਿਹਦੀ ਦੇਣ ਹੈ ਇਹ? ਇਹੀ ਲੋਕ ਨੇ ਬਾਈ ਜੀ ਜਿਹੜੇ ਧੋਖਾ, ਇੱਕ ਲੇਮੈਨ ਹੈ, ਇੱਕ ਬੰਦੇ ਸਾਡੇ ਸਭ ਤੋਂ ਮਾੜਾ ਕੰਮ ਕੀ, ਜਿਹੜੀ ਬਾਹਰ ਜਾਣ ਦੀ ਹੋੜ ਲੱਗੀ ਹੈ, ਉਹ ਪੁੱਛਦੇ ਹੀ ਨਹੀਂ। ਚਾਚੇ ਤਾਏ ਨੂੰ ਛੱਡੋ, ਆਪਦੇ ਭਰਾ ਤੱਕ ਨੂੰ ਨਹੀਂ ਪੁੱਛਦੇ, ਬਾਹਰ ਭੇਜ ਦਈਏ ਜਵਾਕ ਨੂੰ, ਫਿਰ ਇਹੋ ਜਿਹਿਆਂ ਦਾ ਸ਼ਿਕਾਰ ਹੁੰਦੇ, ਫਿਰ ਰੋਂਦੇ ਨੇ।
ਬਈ ਇਹ ਵੀ ਗੱਲ ਆ, ਜਿਹੜੀਆਂ ਅਰਬ ਕੰਟਰੀਜ਼ ਦੇ ਵਿੱਚ ਵੀ ਆ ਨਾ, ਜਿਹੜੀਆਂ ਨੌਜਵਾਨ ਕੁੜੀਆਂ ਫਸਦੀਆਂ ਵਾ, ਮਜ਼ਦੂਰਾਂ ਦੀਆਂ ਕੁੜੀਆਂ ਜਾਂਦੀਆਂ ਨੇ, ਉਹ ਵੀ ਇਹ ਚੀਜ਼ਾਂ 'ਚ ਝਾਂਸੇ 'ਚ ਆ ਕੇ ਫਸ ਜਾਂਦੀਆਂ ਨੇ ਤੇ ਉਹਨਾਂ ਨਾਲ ਬਾਹਰ ਬਹੁਤ ਸ਼ੋਸ਼ਣ ਹੁੰਦਾ ਵਾ, ਉਸ ਬਾਰੇ ਵੀ ਕਹੋ।
ਮੈਂ ਕਿਹਾ ਤੁਸੀਂ ਸਾਰਾ ਗਲਫ ਕੰਟਰੀ ਭਰਿਆ ਪਿਆ, ਬਾਹਰ ਕੀ ਹੋ ਰਿਹਾ ਜਾ ਕੇ ਵੇਖੋ ਸਹੀ, ਸਾਡੀਆਂ ਇੱਜ਼ਤਾਂ ਕਿੰਨੀਆਂ ਲੁੱਟੀਆਂ ਜਾ ਰਹੀਆਂ ਨੇ। ਸ਼ਰੇਆਮ ਕੈਨੇਡਾ 'ਚ ਐਪ ਬਣ ਗਈਆਂ ਨੇ ਕਿ ਕੁੜੀਆਂ ਆਂਦੀਆਂ ਅਸੀਂ ਆਹ ਕੰਮ ਕਰ ਰਹੀਆਂ। ਮੈਨੂੰ ਸਮਝ ਨਹੀਂ ਆਉਂਦੀ ਮਾਪਿਆਂ ਦੀ ਵੀ। ਮੈਂ ਤੁਹਾਡੇ ਕੈਮਰੇ ਰਾਹੀਂ ਕਹੂੰਗਾ, ਬੰਦਿਓ ਰੱਬ ਦਿਓ ਨਾ ਭੇਜੋ ਬਾਹਰ, ਆਹ ਮਿੱਟੀ ਸਭ ਤੋਂ ਵਧੀਆ। ਜੇ ਸਿਸਟਮ ਖਰਾਬ ਹੈ ਤਾਂ ਸਿਸਟਮ ਚੁਣਿਆ ਕਿਹਨੇ ਹੈ? ਆਪਾਂ ਚੁਣਿਆ। ਆਪਾਂ ਸਿਸਟਮ ਨੂੰ ਬਦਲ ਨਹੀਂ ਸਕਦੇ, ਆਪਾਂ ਹੀ ਬਦਲਣਾ। ਕਿਉਂ ਨਹੀਂ ਬਦਲ ਸਕਦੇ? ਬਾਹਰ ਭੱਜੀ ਜਾਂਦੇ ਹੋ, ਲੁੱਟੀ ਦੇ ਜਾ ਰਹੇ ਹੋ,
ਪਲੱਸ ਟੂ ਤੱਕ ਆਪਾਂ ਬੱਚੇ ਨੂੰ ਕਹਿੰਦੇ ਸਕੂਲ ਛੱਡ ਕੇ ਵੀ ਆਓ ਤੇ ਲੈ ਕੇ ਵੀ ਆਓ, ਨਾਲ ਦੀ ਨਾਲ ਹੀ ਇਹੋ ਜਿਹਾ ਕੀ ਹੋ ਜਾਂਦਾ ਵੀ ਜਿਹੜੇ ਦੋ ਮਹੀਨੇ ਬਾਅਦ ਹੀ ਬਾਹਰ ਕੰਟਰੀ ਛੱਡ।
ਉਦੋਂ ਬਾਅਦ ਛੱਡ ਦਿੰਦੇ ਆ। That's a basic problem. ਇਹ ਉਹ ਬੰਦੇ ਨੇ ਜਿਹੜੇ ਧੋਖਾ ਖਾ ਰਹੇ ਨੇ ਤੇ ਕਿਤੇ ਨਾ ਕਿਤੇ ਖੁਦ ਵੀ ਧੋਖੇ 'ਚ ਸ਼ਾਮਲ ਹੋ ਗਏ ਨੇ। ਬਟ ਜਿਹੜੇ ਇਹਨਾਂ ਦੇ ਮਾਸਟਰ ਮਾਈਂਡ ਬੈਠੇ ਨੇ, ਜਿਹੜੇ ਇਹਨਾਂ ਤੋਂ ਵੀ ਪੈਸਾ ਲੈ ਕੇ ਕਮਾ ਰਹੇ ਨੇ, ਕੀ ਆਪਾਂ ਉਹਨਾਂ ਨੂੰ ਖੁੱਲੇ ਛੱਡ ਦਿਆਂਗੇ? ਕੀ ਸਰਕਾਰ ਦਾ ਫਰਜ਼ ਨਹੀਂਗਾ? ਕੋਈ ਬੰਦਾ ਗਲਤ ਐਡ ਦੇਵੇ, ਕੋਈ ਬੰਦਾ ਕੋਈ ਇਹੋ ਜਿਹੀ ਗੱਲ ਕਰ ਲੇ, ਹੋਰ ਹੋਲਡਿੰਗ ਲਾ ਲੇ ਆਪਦਾ, ਆਪਾਂ ਪੱਟ ਦਿੰਨੇ ਗਲਤ ਹੋਲਡਿੰਗ ਲਾਇਆ। ਕੀ ਇਹਨਾਂ ਦੀਆਂ ਮਸ਼ਹੂਰੀਆਂ ਸ਼ਰੇਆਮ ਨਹੀਂ ਚੱਲ ਰਹੀਆਂ?
ਕੀ ਅਸੀਂ ਉਹਨਾਂ ਮਸ਼ਹੂਰੀਆਂ ਜਿਹੜੇ ਤੁਸੀਂ ਸੈਲੀਬ੍ਰਿਟੀਜ਼ ਦਾ ਨਾਂ ਲਿਆ, ਉਹ ਸੈਲੀਬ੍ਰਿਟੀਜ਼ ਦੀਆਂ ਮਸ਼ਹੂਰੀਆਂ ਚੱਲਦੀਆਂ ਕਾਹਦੇ ਤੇ ਨੇ? ਉਹਨਾਂ ਚੈਨਲਾਂ ਨੂੰ ਪੁੱਛਿਆ ਜਾਊਗਾ ਕਿ ਤੁਸੀਂ ਜਿਹੜੀ ਮਸ਼ਹੂਰੀ ਲਾ ਰਹੇ ਹੋ, ਇਹ ਦੱਸੋ ਕਿਹੜੀ ਗੱਲ ਤੇ ਲਾ ਰਹੇ ਹੋ, ਇਹ ਸੱਚ ਹੈ ਗੱਲ? ਕੋਈ ਇਹਦੇ ਬਾਰੇ ਬੋਲੂਗਾ? ਬੋਲਦੇ ਕਿਉਂ ਨਹੀਂ? ਕਿਉਂਕਿ ਰਲੇ ਮਿਲੇ ਨੇ। ਲੋਕਾਂ ਨੇ ਵੋਟਾਂ ਕਾਸ ਨੂੰ ਪਾਈਆਂ ਸੀ? ਇਹਨਾਂ ਗੱਲਾਂ ਨੂੰ ਬਦਲਣ ਲਈ।
ਮਾਨ ਸਾਹਿਬ, ਇੱਕ ਅਖੀਰਲਾ ਸਵਾਲ ਸੀ ਵੀ ਕਈ ਵਾਰੀ ਰੌਲਾ ਪੈਂਦਾ ਹੈ ਵੀ ਇੱਕ ਬੰਦੇ ਦੇ ਨਾਂ ਤੇ ਕਈ ਕਈ ਆਫਿਸ ਖੁੱਲ੍ਹਦੇ ਆ, ਉਹਦੇ ਲਈ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਆਹ ਬੜਾ ਵੱਡਾ ਮਸਲਾ, ਮੈਂ ਉੱਥੇ ਵੀ ਦੱਸਿਆ ਹੀ ਖੜ ਕੇ ਕਿ ਇੱਕ ਬੰਦਾ ਜੇ ਕੋਈ ਇੱਕ ਥਾਂ ਤੇ ਪਬਲਿਕ ਆਫਿਸ ਬਣਾਉਂਦਾ ਹੈ ਜਿਹਦੇ ਵਿੱਚ ਉਹ ਡੀਲ ਕਰ ਰਿਹਾ, ਉਹ ਤਿੰਨ ਸਾਲ ਤੱਕ ਐਡਰੈਸ ਨਹੀਂ ਬਦਲ ਸਕਦਾ।
ਫਿਰ ਉਹ ਦਫ਼ਤਰ ਕਿਵੇਂ ਖੋਲ੍ਹ ਲੈਂਦਾ?
ਆਹੀ ਤਾਂ ਗੱਲ ਆ, ਚੌਂਤੀ ਪੈਂਤੀ ਜਾਂਦੇ ਦੋ ਮਹੀਨਿਆਂ 'ਚ ਬਦਲ ਜਾਂਦੇ ਨੇ। ਕੀ ਪ੍ਰਸ਼ਾਸਨ ਨੂੰ ਇਹ ਦੱਸ ਨਹੀਂ ਰਿਹਾ ਗੈਰ ਕਾਨੂੰਨੀ ਹੈ? ਕੀ ਉਹਦੇ ਬਾਰੇ ਬੋਲੂ ਕੋਈ? ਉਹਨਾਂ ਦੇ ਨਾਮ ਬਦਲੇ ਹੁੰਦੇ ਨੇ, ਬੰਦੇ ਵੀ ਬਦਲੇ ਹੁੰਦੇ ਨੇ, ਕਿ ਹੁਣ ਬੰਦਿਆਂ ਨੂੰ ਜਵਾਬ ਕੀ ਦੇਵਾਂਗੇ? ਇਹ ਸ਼ਰੇਆਮ ਹੋ ਰਿਹਾ। ਕੀ ਇਹ ਐਸਐਸਪੀ ਡੀਸੀਆਂ ਨੂੰ ਦੀਦਾ ਨਹੀਂ? ਆਮ ਬੰਦੇ ਨੂੰ ਇੱਕ ਕਤਲ ਹੋ ਜੇ ਭੱਜ ਪੈਂਦਾ ਸਾਰਾ ਮਹਿਕਮਾ ਪਿੰਡ 'ਚ ਫੜਨ। ਆ ਜਿਹੜੇ ਸ਼ਰੇਆਮ ਕਤਲ ਹੋ ਰਹੇ ਨੇ, ਇਹਨਾਂ ਬਾਰੇ ਕੋਈ ਬੋਲੂ?